ਕੀ ਹਾਲ ਸਾਰੇ ਭਰਾਵਾਂ ਮਿੱਤਰਾਂ ਦਾ? ਸਾਰਿਆਂ ਦੇ ਘਰ ਪਰਿਵਾਰ ਵਧੀਆ ਹੋਣਗੇ। ਲੋ ਫਿਰ ਅੱਜ ਆਪਾਂ ਫਿਰ ਤੁਹਾਨੂੰ ਕਬੂਤਰਾਂ ਦਾ ਸ਼ੌਂਕ ਕਰਾਉਣ ਲੱਗੇ ਹਾਂ। ਕਰੋ ਵੀਰੇ ਸ਼ੌਂਕ। ਇਹ ਆਪਣੇ ਹੁਣ ਵਾਲੇ ਬੱਚੇ ਆ ਨੀਲੇ ਵੀਰੇ। ਕਰੋ ਫਿਰ ਸ਼ੌਂਕ। ਕਿਵੇਂ ਲੱਗਦੇ ਵੀਰੇ ਕਬੂਤਰ, ਦੱਸੋ ਜ਼ਰੂਰ। ਦੇਖੋ ਬਾਈ ਆਪਣੇ ਵੱਡੇ ਕਬੂਤਰ ਬਾਈ ਜਾਦੀ ਸਰਪੰਚ ਪੁੱਲੀ ਵਾਲੇ ਵੀਰੇ, ਗਾਲੜ ਵੀਰੇ। ਦੇਖੋ ਬਾਈ ਦੇਖੋ, ਕਰੋ ਸ਼ੌਂਕ। ਕੱਲੇ ਵੀਰੇ ਸ਼ੌਂਕ ਵਾਸਤੇ ਆ, ਠੀਕ ਹੈ ਜੀ। ਪਿਓਰ ਵੀਰੇ ਗੁਰਦੇਵ ਵਾਲੇ, ਜਿਹੜੇ ਹੁਣ ਭਰਾਵਾਂ ਨੂੰ ਪਤਾ ਹੀ ਹੈ ਗੁਰਦੇਵ ਵਾਲੇ ਹੈ ਕਿਹੋ ਜਿਹੇ ਨੇ, ਦੇਖਣ ਦੀ ਪਛਾਣ ਆ ਜਾਂਦੀ ਹੈ। ਦੇਖੋ ਵੀਰੇ, ਨਾਲ ਵੀਰੇ ਗਾਲੜ ਕਬੂਤਰੀ ਜਾਦੀ ਸਰਪੰਚ ਪੁੱਲੀ ਵਾਲਿਆਂ ਚੋਂ। ਕਿਵੇਂ ਦਾ ਲੱਗਿਆ ਜੋੜਾ ਬਈ ਜ਼ਰੂਰ ਦੱਸਿਓ। ਨਾਲ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਲਾਈਕ ਕਰੋ ਤੇ ਸਬਸਕ੍ਰਾਈਬ ਵੀ ਕਰੋ ਵੀਰੇ। ਕਬੂਤਰ ਪੀਲ ਅੱਖਾਂ ਬਈ, ਕਬੂਤਰੀ ਚਿੱਟੀਆਂ ਦੀ ਬਈ, ਦੇਖੋ ਕਬੂਤਰੀ ਦੀ ਅੱਖ। ਕਰੋ ਬਈ ਸ਼ੌਂਕ ਆਪਣੇ ਕਾਲ ਅੱਖਾਂ ਦਾ, ਕਿਵੇਂ ਲੱਗੇ ਆ ਬਈ ਕਬੂਤਰ ਮਿੱਕੀ ਵਾਲਿਆਂ ਚੋਂ ਵੀਰੇ। ਓਨਲੀ ਵੀਰੇ ਸਾਰੇ ਸ਼ੌਂਕ ਵਾਸਤੇ ਆਪਾਂ ਦਿਖਾ ਰਹੇ ਹਾਂ ਕਬੂਤਰ, ਕੋਈ ਸੇਲ ਵਾਸਤੇ ਨਹੀਂ ਹੈਗਾ। ਦੇਖ ਸਕਦੇ ਹੋ ਵੀਰੇ ਕਬੂਤਰ। ਆ ਬੱਚੇ ਆ ਬਾਈ ਇਸ ਵਾਰ, ਦੇਖੋ ਵਿੱਚ ਦਾਣੇ ਚੁਗਣ ਲੱਗ ਗਏ ਬਸ ਬਈ, ਉੱਤੇ ਲੈ ਚੱਲਦੇ ਅੱਜ। ਨਾਲੇ ਤੁਹਾਨੂੰ ਦਿਖਾਵਾਂ ਸਾਰੇ ਕਬੂਤਰ ਆਪਾਂ ਹੋਰ। ਦੇਖੋ ਬਈ, ਦੇਖੋ ਬਈ ਲਾਲ ਬੱਚਾ, ਕਰੋ ਸ਼ੌਂਕ। ਨਾ ਨੀਲਾ ਬੱਚਾ ਦੇਖੋ, ਦੇਖੋ ਕਰੋ ਸ਼ੌਂਕ ਜੀ, ਕੱਦ ਕਾਠ ਬੱਚੇ ਦਾ। ਨਾਲ ਬਈ ਇਹਦੇ ਨੀਲਾ ਬੱਚਾ ਇੱਕ ਹੋਰ ਹੈ। ਦੇਖੋ ਉਹ ਚੁਗੀ ਜਾਂਦਾ ਵੀਰੇ ਨੀਲਾ ਬੱਚਾ। ਓਨਲੀ ਵੀਰੇ ਸ਼ੌਂਕ ਵਾਸਤੇ ਨੇ, ਕੋਈ ਸੇਲ ਵਾਸਤੇ ਨਹੀਂ ਹੈਗਾ।
ਲੈ ਬਾਈ, ਅੱਜ ਆਪਾਂ ਬੱਚੇ ਉੱਤੇ ਲੈ ਕੇ ਜਾਣੇ ਆ, ਜਾਲ 'ਚ ਪਾਵਾਂਗੇ। ਤੁਹਾਨੂੰ ਬੱਚੇ ਵੀ ਦਿਖਾਉਣੇ ਆ ਕਿਹੜੇ ਕਿਹੜੇ ਆਪਾਂ ਉੱਤੇ ਲੈ ਕੇ ਜਾ ਰਹੇ ਆ ਅੱਜ। ਦੇਖੋ ਬਾਈ, ਆਹ ਹੋ ਗਏ ਬੱਚੇ ਉਡਾਰ ਆਪਣੇ, ਤੁਹਾਨੂੰ ਦਿਖਾ ਰਹੇ ਆ। ਆਪ ਹੀ ਦਾਣਾ ਪਾਣੀ ਚੁਗਣ ਲੱਗ ਗਏ ਨੇ। ਇੱਕ ਬੱਚਾ ਤਾਂ ਬਾਈ ਅੱਜ ਆਪਾਂ ਆਹ ਉੱਤੇ ਲੈ ਕੇ ਜਾ ਰਹੇ ਆ, ਚਿੱਟੀਆਂ ਅੱਖਾਂ ਦਾ, ਅੱਖਾਂ ਨਖੇਰੀ ਜਾਂਦੇ ਆ, ਠੱਲਾਂ ਪਾਈਆਂ ਹੋਈਆਂ ਬਾਈ ਇਹਦੇ ਤਾਂ। ਬਸ ਪਹਿਲਾ ਬੱਚਾ ਬਾਈ ਜਿਹੜੇ ਉੱਤੇ ਲੈ ਕੇ ਜਾ ਰਹੇ ਆਪਾਂ, ਤੁਹਾਨੂੰ ਦਿਖਾਉਣੇ ਆ ਹੋਰ ਬੱਚੇ ਵੀ। ਆਹ ਤਾਂ ਇਹ ਛੋਟੇ ਆ ਬਾਈ ਯਾਰ, ਚੋਗ ਲੈਂਦੇ ਆ। ਦੇਖੋ ਬਾਈ, ਚਿੱਟੀਆਂ ਦਾ ਬੱਚਾ ਇੱਕ ਹੋਰ ਨੀਲਾ ਬਾਈ, ਉਹ ਪਹਿਲਾਂ ਵਾਲਾ ਨਿਕਲ ਗਿਆ ਬਾਈ, ਉਹ ਵੀ ਫੜ ਕੇ ਦੂਰੀ ਧਰ ਪਾਉਣੇ ਆ। ਆ ਬੈਠਾ ਬਾਈ, ਆ ਸੀ ਆਹ ਤਾਂ ਵੀ ਹੁਣ ਦਾਣੇ ਚੁਗਣ ਲੱਗ ਗਏ, ਉੱਤੇ ਲੱਗ ਜਾਣਗੇ ਹੌਲੀ ਹੌਲੀ ਬਾਈ ਦਾਣੇ ਚੁਗਣ। ਦੇਖ ਸਕਦੇ ਬਾਈ, ਦੋ ਬੱਚੇ ਆਪਣੇ ਬਾਈ ਨੀਲੇ, ਇੱਕ ਬੱਚਾ ਹੋਰ ਆ ਬਾਈ, ਉਹ ਵੀ ਦਿਖਾਉਣੇ ਤੁਹਾਨੂੰ। ਆ ਸੀ ਵੀਰੇ ਤੀਜਾ ਨੀਲਾ ਬੱਚਾ, ਦੇਖ ਸਕਦੇ ਬਾਈ, ਕੰਨੀਆਂ ਆਈਆਂ ਪਈਆਂ ਬੱਚੇ ਦੇ। ਇਹ ਵੀ ਚਿੱਟੀਆਂ ਅੱਖਾਂ ਦਾ ਬਾਈ, ਕਰ ਸਕਦੇ ਸ਼ੌਂਕ ਆ। ਲੋ ਬਈ, ਇੱਕ ਲਾਲ ਬੱਚਾ ਵੀ ਆ, ਉਹ ਵੀ ਆਪਾਂ ਤੁਹਾਨੂੰ ਫੜ ਕੇ ਦਿਖਾਉਣੇ ਆਪਣਾ। ਆ ਬੈਠਾ ਵੀਰੇ। ਇਹ ਬਈ ਰਾਜਣ ਵਾਲਿਆਂ ਦੇ ਚਿੱਟਿਆਂ ਦੀ ਲਾਲ ਕਬੂਤਰੀ ਲਾਈ ਸੀ ਆਪਾਂ, ਉਹਨਾਂ ਦਾ ਬੱਚਾ। ਪਿਓ ਇਹਦਾ ਖੱਟੀਆਂ ਦਾ ਸੀ ਬਈ, ਲਾਲ ਕੱਢਿਆ ਬੱਚਾ ਸਵਾਹ ਰੰਗਾ। ਇੱਕ ਬੱਚਾ ਹੋਰ ਆ ਬਈ, ਉਹ ਵੀ ਅੱਜ ਆਪਾਂ ਉੱਤੇ ਲੈ ਚੱਲਦੇ ਆਂ। ਦਿਖਾਉਣੇ ਬਈ ਬੱਚਾ ਆਪਾਂ ਤੁਹਾਨੂੰ। ਆਹ ਬੈਠਾ ਬਾਈ, ਕਰੋ ਸ਼ੌਂਕ ਬਈ, ਚਿੱਟਾ ਬੱਚਾ। ਇਹ ਵੀ ਉਡਾਰ ਹੋ ਗਿਆ, ਠੱਲਾਂ ਪਾਈਆਂ ਹੋਈਆਂ ਆਪਣੀਆਂ, ਦੇਖ ਸਕਦੇ ਹੋ। ਦੇਖੋ ਬਈ, ਲਾਲ ਛਿੱਟਾਂ ਹਲਕੀਆਂ ਹਲਕੀਆਂ ਬੱਚੇ ਦੇ, ਚਿੱਟੀ ਨੋਕ ਦਾ, ਅੱਖਾਂ ਹਜੇ ਨਖੇਰੂਗਾ ਵੀਰੇ, ਜਾਂ ਕਾਲ ਅੱਖਾਂ ਹੋਊ ਜਾਂ ਖੱਟੀਆਂ ਦਾ ਹੋਊ ਜਾਂ ਚਿੱਟੀਆਂ ਦਾ ਵੀ ਬਣ ਸਕਦਾ ਬਈ, ਹਜੇ ਪੱਕਾ ਨਹੀਂ ਹੈਗਾ।
ਲਓ ਬਾਈ, ਆਪਾਂ ਅੱਜ ਹੁਣ ਉਹਨੂੰ ਉੱਪਰ ਜਾ ਕੇ ਕਰਾਵਾਂਗੇ ਸ਼ੌਂਕ ਇਹਨਾਂ ਬੱਚਿਆਂ ਦਾ ਚੰਗੀ ਤਰ੍ਹਾਂ। ਫਿਰ ਇੱਕ ਬੱਚਾ ਆਪਣਾ ਆਹ ਸੀ ਨੇ, ਉੱਪਰਲੇ ਖੁੱਡੇ ਸੀ ਆਪਣੇ ਕੋਲ, ਚਿੱਟੀ ਤੇ ਕਾਲੀ ਨਾਲ ਉਹਦਾ ਕਾਲ ਗੰਤਾ। ਇਹ ਉਡਾਇਆ ਨਹੀਂ ਹੈਗਾ ਵੀਰੇ ਹਲੇ, ਯਾਨੀ ਵੀ ਨਾਲ ਹੀ ਆ ਬੱਚਿਆਂ ਦੇ ਗਜਾਵਾਂਗੇ ਆਪਾਂ। ਲਓ ਵੀਰੇ, ਕਰੋ ਬੱਚੇ ਦਾ ਸ਼ੌਂਕ, ਕੱਦ ਕਾਠ, ਆਪ ਹੀ ਦਾਣਾ ਪਾਣੀ ਚੁਗਦੇ ਆ ਵੀਰੇ। ਤੇ ਆਪਣੇ ਦੂਜੇ ਬਸ ਬੱਚੇ ਆ ਸੀ, ਇਹਨਾਂ ਨੂੰ ਆਪਾਂ ਕਰ ਦਈਏ ਉੱਤੇ ਜਾਲ 'ਚ ਧੁੱਪ ਲਵਾ ਦਈਏ। ਬਸ ਹੁਣ ਕੱਢਣ ਲੱਗ ਜਾਂਗੇ ਅੱਗੇ ਹੌਲੀ ਹੌਲੀ ਬਈ, 10 ਕੁ ਦਿਨਾਂ ਤੱਕ ਨੂੰ ਛਤਰੀ ਤੇ ਕਰ ਲਾਂਗੇ ਇਹਨਾਂ ਨੂੰ। ਦੇਖੋ ਵੀ ਬੱਚਾ ਕਿਵੇਂ ਲੱਗਦੇ ਆ ਬਈ। ਲਓ ਵੀਰੇ, ਕਰੋ ਸ਼ੌਂਕ ਤੀਸਰੇ ਬੱਚੇ ਦਾ, ਕੱਦ ਕਾਠ ਚੈੱਕ। ਲੋ ਵੀਰ, ਚੌਥਾ ਬੱਚਾ ਨੀਲਾ ਇੱਕ ਹੋਰ ਆਪਣਾ। ਕਰੋ ਦੇਖੋ ਬਈ ਸ਼ੌਂਕ ਆ। ਨੀਲੇ ਵੀ ਨੇਗੇ, ਨੀਲੇ ਚਿੱਟੇ ਜਿਹੇ ਆ ਭਰਾ, ਹੁਣ ਕਹਿ ਨਹੀਂ ਸਕਦੇ, ਨਿੱਖਰ ਵੀ ਜਾ ਸਕਦੇ ਆ, ਨਹੀਂ ਪਤਾ ਹੀ ਰਹਿ ਜਾਣ। ਕਰੋ ਬਈ ਪੰਜਵੇਂ ਕਬੂਤਰ ਦਾ ਸ਼ੌਂਕ ਆਪਣੇ ਬੱਚੇ ਦਾ। ਤੇ ਲਓ ਬਾਈ, ਕਰੋ ਬਈ ਸ਼ੌਂਕ ਪੰਜਵਾਂ ਬੱਚਾ ਆਪਣਾ, ਕੱਦ ਕਾਠ ਬੱਚੇ ਦਾ। ਦੱਸਿਓ ਕਿਵੇਂ ਲੱਗੇ ਬੱਚੇ ਬਈ। ਤੇ ਆਹ ਲਓ ਤੇ ਛੇਵਾਂ ਬੱਚਾ ਰੱਖ ਕਢਾਉਣੇ ਆਪਾਂ ਲਿਮਟ ਦੀ ਆ ਬਈ, ਥੋੜ੍ਹੇ ਜਿਹੇ ਜੋੜੇ ਆਪਣੇ ਕੋਲ ਹੈਗੇ ਆ। ਦੇਖੋ ਬਈ, ਕਰੋ ਸ਼ੌਂਕ, ਕਿਵੇਂ ਲੱਗਦੇ ਬੱਚੇ, ਕੱਦ ਕਾਠ ਬੱਚਿਆਂ ਦੇ ਬਈ ਦੇਖੋ। ਦੇਖ ਸਕਦੇ ਬਈ, ਕਰ ਸਕਦੇ ਸ਼ੌਂਕ ਬੱਚਿਆਂ ਦਾ। ਦੇਖੋ ਬਈ ਚਿੱਟਾ ਬੱਚਾ। ਦੇਖ ਸਕਦੇ ਬਈ।